ਸਭ ਤੋਂ ਵੱਡੀ ਮੰਗ ਜਿਹੜੀ ਆ ਉਹ ਹੈਗੀ ਆ ਵੀ ਦੋ ਦਸੰਬਰ ਦੇ ਜਿਹੜੇ ਅਕਾਲ ਤਖਤ ਸਾਹਿਬ ਦੀ ਫਜ਼ੀਲ ਤੋਂ ਫੈਸਲੇ ਹੋਏ ਨੇ, ਉਹ ਇਨ ਬਿਨ ਲਾਗੂ ਹੋਣ। ਉਹਦੇ ਚ ਅਹ, ਤਿੰਨ ਗੱਲਾਂ ਨੇ। ਇੱਕ ਤਾਂ ਹੈਗੀ ਸੀ, ਉਹਨਾਂ ਨੇ ਸੱਤ ਮੈਂਬਰੀ ਕਮੇਟੀ ਬਣਾਈ ਸੀ ਤੇ ਕਿਹਾ ਸੀ ਕਿ ਭਰਤੀ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਦੀ ਸ਼ੁਰੂ ਹੋਊਗੀ। ਔਰ ਉਹਦੇ ਨਾਲ ਉਹਨਾਂ ਦੇ ਦਿਲ 'ਚ ਸੀ ਵੀ ਇੱਕ ਤਾਂ ਨਾਰਾਜ਼ ਹੋ ਗਏ ਜਿਹੜੇ ਘਰਾਂ 'ਚ ਬਹਿ ਗਏ, ਇੱਕ ਦੂਜੀਆਂ ਪਾਰਟੀਆਂ ਚਲੇ ਗਏ, ਤੇ ਨਵੇਂ ਨੌਜਵਾਨ ਵੀ ਸਾਡੇ ਨਾਲ ਜੁੜਨਾ ਚਾਹੁੰਦੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ, ਤੇ ਉਹ ਜਿਹੜੇ ਆ ਉਹ ਅਕਾਲੀ ਦਲ 'ਚ ਸ਼ਾਮਲ ਹੋਣਗੇ ਤੇ ਅਕਾਲੀ ਦਲ ਤਕੜਾ ਹੋਊਗਾ। ਅਜੇ ਉਹ ਸੱਤ ਮੈਂਬਰੀ ਕਮੇਟੀ ਦੀ ਕੋਈ ਵਰਕਿੰਗ ਨਹੀਂ ਗੀ ਅਹ, ਸਾਹਮਣੇ ਆਈ। ਨੰਬਰ ਦੋ ਸੀ ਕਿ ਵਰਕਿੰਗ ਕਮੇਟੀ ਅਕਾਲੀ ਦਲ ਦੀ ਸੱਦ ਕੇ ਤੇ ਜਿਹੜੇ ਅਸਤੀਫੇ ਦਿੱਤੇ ਉਹ ਪ੍ਰਵਾਨ ਕੀਤੇ ਜਾਣ। ਉਹਦੇ ਵਾਸਤੇ ਕਾਨੂੰਨੀ ਅੜਿੱਕੇ ਜਿਹੜੇ ਕੁਝ ਲੋਕ ਡਾਹ ਰਹੇ ਆ, ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨੇੜੇ ਨੇ, ਔਰ ਉਹ ਸਮਝਾ ਰਹੇ ਲੋਕਾਂ ਨੂੰ ਵੀ ਇਹ ਸਾਨੂੰ ਨਾ ਚੋਣ ਕਮਿਸ਼ਨ ਜਿਹੜਾ ਜਾਂ ਫਲਾਣਾ ਸਾਡੀ ਅਹ ਜਿਹੜੀ ਚੋਣ ਨਿਸ਼ਾਨ ਉਹ ਰੱਦ ਕਰ ਦੂਗਾ ਜਾਂ ਮਾਨਤਾ ਰੱਦ ਕਰ ਦੂ, ਬਿਲਕੁਲ ਝੂਠੀਆਂ ਗੱਲਾਂ ਨੇ। ਔਰ ਉਹਦੇ ਵਾਸਤੇ ਇੱਕ ਫੈਸਲਾ ਪਹਿਲਾਂ ਵੀ ਆਇਆ ਹੈ ਸ਼੍ਰੋਮਣੀ ਅਕਾਲੀ ਦਲ ਵਾਸਤੇ ਔਰ ਇਹ ਸ਼ਿਵ ਸੈਨਾ ਤੇ ਇੱਕ ਰਾਜਸਥਾਨ ਦੀ ਪਾਰਟੀ ਹੈ ਵੀ ਕੋਈ ਵੀ ਧਾਰਮਿਕ ਜਿਹੜੀ ਜਥੇਬੰਦੀ ਆ ਉਹ ਰਾਜਸੀ ਜਥੇਬੰਦੀ ਨੂੰ ਰਨ ਕਰ ਸਕਦੀ ਹੈ। ਸੋ ਜਿਹੜੇ ਮੌਜੂਦਾ ਇਸ ਵੇਲੇ ਹਿੰਦੁਸਤਾਨ ਤੇ ਰਾਜ ਕਰ ਰਹੇ ਨੇ ਸ਼੍ਰੀ ਮੋਦੀ ਜੀ, ਅਮਿਤ ਅਮਿਤ ਸ਼ਾਹ ਜੀ, ਉਹਨਾਂ ਨੇ ਵੀ ਤਾਂ ਰਾਮ ਮੰਦਿਰ ਬਣਾਇਆ ਹੀ ਆ, ਉਹ ਵੀ ਤਾਂ ਇੱਕ ਧਰਮ ਨੂੰ ਬਿਲੋਂਗ ਕਰ ਹੀ ਰਹੇ ਨੇ। ਸੋ ਇਹ ਗੱਲਾਂ ਜਿਹੜੀਆਂ ਨੇ, ਇਹ ਜਿਹੜੇ ਲੋਕ ਅਹ, ਅਕਾਲ ਤਖਤ ਸਾਹਿਬ ਦੀ ਪਰੰਪਰਾ ਨੂੰ ਨਹੀਂ ਜਾਣਦੇ, ਜਿਨ੍ਹਾਂ ਦੀ ਕੋਈ ਪੰਥ ਨੂੰ ਦੇਣ ਨਹੀਂ ਗਈ, ਜਿਨ੍ਹਾਂ ਨੇ ਕੋਈ ਜੇਲ੍ਹ ਨਹੀਂ ਕੱਟੀ, ਕੋਈ ਕੁਰਬਾਨ, ਉਹ ਇਹੋ ਜਿਹੀਆਂ ਸਲਾਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਦੇ ਰਹੇ ਨੇ ਔਰ ਗਲਤ ਦੇ ਰਹੇ ਨੇ। ਅਸੀਂ ਕਹਿੰਦੇ ਹਾਂ ਵੀ ਅਸਤੀਫੇ ਪ੍ਰਵਾਨ ਕਰਕੇ ਤੇ ਭਰਤੀ ਸ਼ੁਰੂ ਕੀਤੀ ਜਾਵੇ।
ਅੱਜ ਮੀਟਿੰਗ ਦੇ ਵਿੱਚ ਕੌਣ ਕੌਣ ਸ਼ਾਮਲ?
ਇੱਕ ਇੱਕ ਬੇਨਤੀ ਉਹਦੇ ਚ ਹੋਰ ਮੈਂ ਕਹਿਣੀ ਚਾਹੁੰਦਾ ਜੀ, ਜਿਹੜੀ ਗਿਆਨੀ ਹਰਪ੍ਰੀਤ ਸਿੰਘ ਦੀ ਇਨਕੁਆਇਰੀ ਵਾਲੀ ਗੱਲ ਆ, ਉਹ ਸ਼੍ਰੋਮਣੀ ਕਮੇਟੀ ਨਹੀਂ ਕਰ ਸਕਦੀ। ਉਹ ਕਮੇਟੀ ਰੱਦ ਕੀਤੀ ਜਾਵੇ ਤੇ ਉਹਦਾ ਅਧਿਕਾਰ ਖੇਤਰ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੈ। ਅਕਾਲ ਤਖਤ ਸਾਹਿਬ ਜਿਹੜਾ ਹੈ ਉਹ ਜੇ ਉਹਨਾਂ ਦੀ ਮਰਜ਼ੀ ਹੋਵੇ ਤੇ ਆ- ਆਪ ਕਰ ਲੈਣ ਜਾਂ ਉਹ ਕਿਸੇ ਸਿੰਘ ਸਾਹਿਬਾਨ ਦੀ ਡਿਊਟੀ ਲਾ ਕੇ ਕਰਵਾ ਲੈਣ। ਜਿਹੜਾ ਉਹਨਾਂ ਤੇ ਕੇਸ ਸੀਗਾ ਸਤਾਰਾਂ ਸਾਲ ਪਹਿਲਾਂ, ਉਹ ਨਾ ਉਹਨਾਂ ਦਾ ਸਾਂਢੂ ਆ, ਨਾ ਕੋਈ ਹੁਣ ਗੱਲ ਹੈ, ਉਹਦਾ ਤਲਾਕ ਦਿੱਤਾ ਸਾਰਾ ਕੁਝ, ਉਹਨੂੰ ਚੁੱਕ ਕੇ ਕੁਝ ਅਕਾਲੀ ਲੀਡਰਾਂ ਨੇ ਤੇ ਗਿਆਨੀ ਹਰਪ੍ਰੀਤ ਸਿੰਘ ਦੇ ਜਿਹੜਾ ਸਹੀ ਫੈਸਲਾ ਕੀਤਾ ਦੋ ਤਰੀਕ ਦਾ, ਉਹਨਾਂ ਨੂੰ ਚੁਣ ਕੇ ਨਿਸ਼ਾਨਾ ਬਣਾਇਆ ਗਿਆ ਤੇ ਉਹ ਕਮੇਟੀ ਬਣਾ ਕੇ ਤੇ ਉਹਦਾ ਫੇਰ ਇੱਕ ਮਹੀਨੇ ਦੀ ਦੇ ਦਿੱਤੀ ਆ ਜਿਹੜੀ ਆ ਗਾਂਹ ਉਹਦੀ ਤਰੀਕ ਵਧਾਤੀ, ਉਹ ਗਲਤ ਹੋਇਆ, ਸ਼੍ਰੋਮਣੀ ਕਮੇਟੀ ਉਹਨੂੰ ਰੱਦ ਕਰੇ। ਤੇ ਦੂਜੀ ਗੱਲ ਜਿਹੜੀ ਆ ਉਹ ਅ, ਜਦੋਂ ਮੁਲਾਜ਼ਮ ਸਨ ਸਾਡੇ ਫਲਾਈਂਗ ਵਿੰਗ ਨੇ ਉਹ ਕੀਤੀ ਸੀਗੀ ਜਿਹੜੀ ਹੈਗੀ ਆ ਇਨਕੁਆਰੀ, ਉਹਦਾ ਕੇਸ ਉਦੋਂ ਦਾ ਖਤਮ ਹੋਇਆ, ਸਤਾਰਾਂ ਸਾਲ ਹੋ ਗਿਆ, ਹੁਣ ਉਹਦੀ ਕੋਈ ਵੈਲਿਡਿਟੀ ਨਹੀਂ ਹੈਗੀ ਉਹ ਕੇਸ।
ਪਰ ਇੱਕ ਪ੍ਰੈਸ ਨੋਟ ਵੀ ਜਾਰੀ ਕੀਤਾ ਗਿਆ ਸੀ ਐਸਜੀਪੀਸੀ ਦੇ ਵੱਲੋਂ ਕਿ ਇੱਕ ਮਹੀਨਾ ਜਿਹੜਾ ਵਧਾ ਦਿੱਤਾ ਗਿਆ, ਪਰ ਗਿਆਨੀ ਹਰਪ੍ਰੀਤ ਕਹਿ ਰਹੇ ਨੇ ਕਿ ਮੈਨੂੰ ਲਟਕਾਇਆ ਜਾ ਰਿਹਾ ਜੀ।
ਉਹ ਉਹੀ ਆ ਨਾ ਵੀ ਉਹਨਾਂ ਨੂੰ ਉਹ ਆਂਹਦੇ ਸਾਨੂੰ ਤੋਰੀ ਵਾਂਗੂ ਲਮਕਾ ਰਹੇ ਆ।
ਵੀ ਜਾਂ ਉਹ ਆਂਹਦੇ ਜੋ ਫੈਸਲਾ ਕਰਨਾ ਕਰਨ। ਸੋ ਆ ਉਹ ਤਾਂ ਉੱਥੋਂ ਰਿਹਾਇਸ਼ ਛੱਡ ਕੇ ਚਲੇ ਗਏ। ਉਹ ਤਾਂ ਆਪਣੇ ਸਾਰਾ ਜੋ ਉਹਨਾਂ ਕੋਲ ਅਮਲਾ ਫੈਲਾ ਸੀ, ਦਫ਼ਤਰ ਸੀ, ਘਰ ਛੱਡ ਕੇ ਉੱਥੋਂ ਸਾਰਾ ਜਿਹੜਾ ਸੀ ਉਹ ਬਠਿੰਡੇ ਆਪਦੀ ਜਿਹੜੀ ਅ, ਨਿੱਜੀ ਰਿਹਾਇਸ਼ ਉਹ 'ਚ ਆ ਗਏ ਨੇ। ਸੋ ਉਹ ਆਂਹਦੇ ਇਹੋ ਜਿਹੀਆਂ ਗੱਲਾਂ ਜਿਹੜੀਆਂ ਨੇ ਉਹਨਾਂ ਦੇ ਮਨ ਨੂੰ ਦੁਖੀ ਕਰਦੀਆਂ ਨੇ। ਅਸੀਂ ਗਿਆਨੀ ਹਰਪ੍ਰੀਤ ਸਿੰਘ ਦੇ ਵੀ ਨਾਲ ਆ। ਔਰ ਜਿਹੜੇ ਦੋ ਤਰੀਕ ਦੇ ਫੈਸਲੇ ਹੋਏ ਉਹਨੂੰ ਲਾਗੂ ਕਰਾਉਣ ਵਾਸਤੇ ਅੱਜ ਤਕਰੀਬਨ ਵੀਹ ਮੈਂਬਰੀ ਸ਼੍ਰੋਮਣੀ ਕਮੇਟੀ ਦਾ ਵਫਦ ਜਿਹੜਾ ਸੁਧਾਰ ਲਹਿਰ ਨਾਲ ਸੰਬੰਧਿਤ ਆ, ਉਹ ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲ ਕੇ ਬੇਨਤੀ ਕਰ ਰਿਹਾ ਹੈ ਕਿ ਦੋ ਤਰੀਕ ਦੇ ਫੈਸਲੇ ਲਾਗੂ।